ਫਿਰੌਤੀਆਂ ਖਾਸ ਕਰਕੇ ਹਲਕਾ ਤਰਨਤਾਰਨ ਦੇ ਵਿੱਚ ਬਹੁਤ ਜ਼ਿਆਦਾ ਮੰਗੀਆਂ ਜਾ ਰਹੀਆਂ ਨੇ। ਸ਼ਰੇਆਮ ਕਤਲ ਕੀਤੇ ਜਾਂਦੇ ਨੇ ਔਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਵੇਖੋ ਜੀ, ਕਾਨੂੰਨ ਸਾਰਿਆਂ ਲਈ ਇੱਕ ਹੈ, ਬਰਾਬਰਤਾ ਹੈ। ਮੈਂ ਪਹਿਲਾਂ ਵੀ ਕਿਹਾ ਕਿ ਕਾਨੂੰਨ ਸਭ ਲਈ ਇੱਕ ਹੈ, ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ। ਜਿਹਦੇ ਵਿੱਚ ਜਿਹੜੀਆਂ ਸਾਡੀਆਂ ਬੇਟੀਆਂ ਨੇ ਉਹ ਬਾਹਰ ਜ਼ਿਲ੍ਹਿਆਂ ਤੋਂ ਜਾਂਦੀਆਂ ਨੇ ਐਜੂਕੇਸ਼ਨ ਲਈ, ਉਹ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਆਪਣੀ ਐਜੂਕੇਸ਼ਨ ਕਰ ਸਕਣਗੀਆਂ। ਉਹ ਕਿਉਂ ਕੀਤਾ ਜਾ ਰਿਹਾ, ਮੈਂ ਦੱਸਣਾ ਚਾਹੁੰਦੀ ਕਿ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਔਰ ਉਸ ਦੀ ਜਿਹੜੀ ਪੂਰੀ ਭਰਪਾਈ ਨਹੀਂ ਕੀਤੀ ਜਾਂਦੀ। ਲੋਕ ਇੱਥੇ ਬਹੁਤ ਜ਼ਿਆਦਾ ਹਰਾਸਮੈਂਟ ਹੋਏ ਪਏ ਨੇ।
ਹਮਦਰਦ ਕੈਨੇਡਾ ਟੀਵੀ ਨਾਲ ਜੁੜੇ ਹੋ ਤੁਸੀਂ। ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਚੱਲ ਰਹੀ ਹੈ ਤੇ ਉਸ ਨੂੰ ਲੈ ਕੇ ਅਖਾੜਾ ਵੀ ਭਖਿਆ, ਜਿੱਥੇ ਕਿ ਅੱਜ ਹਰਵਿੰਦਰ ਕੌਰ ਉਸਮਾ ਜਿਹੜੇ ਕਿ ਅੱਜ ਨਾਮਜ਼ਦਗੀ ਕਾਗਜ਼ ਭਰਨ ਇੱਥੇ ਪਹੁੰਚੇ ਨੇ, ਆਜ਼ਾਦ ਉਮੀਦਵਾਰ ਵਜੋਂ ਤਰਨਤਾਰਨ ਜ਼ਿਮਨੀ ਚੋਣ ਲੜਨਗੇ। ਨਾਮ ਜਿਹੜਾ ਸੁਰਖੀਆਂ 'ਚ ਆਇਆ ਸਭ ਨੂੰ ਪਤਾ ਹੈ, ਕਾਫੀ ਚਰਚਿਤ ਚਿਹਰਾ, ਕਿਉਂਕਿ ਪਿੱਛੇ ਜਿਹੇ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਦੇ ਜਿਹੜੇ ਵਿਧਾਇਕ ਸੀਗੇ, ਉਹਨਾਂ ਨੂੰ ਜੇਲ੍ਹ ਵੀ ਇਹਨਾਂ ਦੇ ਮੰਗ ਤੇ ਹੋਈ, ਜੋ ਕੁਝ ਇਹਨਾਂ ਨੇ ਸਿਆ, ਲੰਬੇ ਸੰਘਰਸ਼ ਤੋਂ ਬਾਅਦ ਜਿਹੜਾ ਇਨਸਾਫ ਮਿਲਿਆ, ਲੇਕਿਨ ਹੁਣ ਜਿਹੜਾ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਉਤਰਨਗੇ ਬਤੌਰ ਨੁਮਾਇੰਦੇ, ਆਪਣੀ ਆਜ਼ਾਦ ਉਮੀਦਵਾਰ ਵਜੋਂ ਇੱਥੇ ਨਾਮਜ਼ਦਗੀ ਕਾਗਜ਼ ਦਾਖਲ ਕਰਨ ਪਹੁੰਚੇ ਨੇ। ਗੱਲਬਾਤ ਕਰਾਂਗੇ। ਮੈਨੂੰ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਚੈਨਲ ਤੇ।
Thank you ਜੀ, ਆਪ ਜੀ ਦੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਅੱਜ ਤੁਸੀਂ ਨਾਮਜ਼ਦਗੀ ਕਾਗਜ਼ ਭਰਨ ਪਹੁੰਚੇ ਹੋ, ਕੀ ਮਨ 'ਚ ਕਦੋਂ ਆਇਆ ਕਿ ਇਹ ਇਲੈਕਸ਼ਨ ਤਰਨਤਾਰਨ ਜ਼ਿਮਨੀ ਚੋਣ ਦੀ ਲੜਨੀ, ਕੀ ਵਿਚਾਰ ਨੇ?
ਵੇਖੋ ਜੀ, ਮੈਂ ਲੰਮੇ ਸਮੇਂ ਤੋਂ ਸੰਘਰਸ਼ ਲੜ ਰਹੀ ਹਾਂ, ਲੰਮੇ ਸਮੇਂ ਤੋਂ ਸਮਾਜ ਦੇ ਔਰ ਲੋਕਾਂ ਦੇ ਵਿੱਚ ਵਿਚਰ ਰਹੀ ਹਾਂ। ਸੋ ਮੈਂ ਬਹੁਤ ਜ਼ਿਆਦੀਆਂ ਲੋਕਾਂ ਦੀਆਂ ਮੁਸ਼ਕਲਾਂ ਵੇਖੀਆਂ ਨੇ, ਬਹੁਤ ਜ਼ਿਆਦੀਆਂ ਕੁੜੀਆਂ 'ਤੇ ਖਾਸ ਕਰਕੇ ਤਸ਼ੱਦਦ ਜਿਹੜਾ ਹੁੰਦਾ ਵੇਖ ਰਹੀ ਹਾਂ, ਗਰੀਬਾਂ 'ਤੇ ਤਸ਼ੱਦਦ ਹੁੰਦਾ ਵੇਖ ਰਹੀ ਹਾਂ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸੋ ਸਾਰੇ ਹੀ ਲੀਡਰਸ਼ਿਪ ਵੱਲੋਂ ਜਿਹੜਾ ਸਾਨੂੰ ਇਹ ਫੈਸਲਾ ਲਿਆ ਗਿਆ ਕਿ ਅਸੀਂ ਕੈਂਡੀਡੇਟ ਵਜੋਂ ਇੱਥੇ ਹਲਕਾ ਤਰਨਤਾਰਨ ਦੇ ਵਿੱਚ ਉਤਰਾਂਗੇ ਜਿਮਨੀ ਚੋਣ ਦੇ ਵਿੱਚ।
ਮੁੱਦੇ ਕੀ ਦੇਖਦੇ ਹੋ ਤਰਨਤਾਰਨ ਦੇ ਵਿੱਚ, ਕਿੰਨਾ ਮੁੱਦਿਆਂ ਨੂੰ ਲੈ ਕੇ ਚੋਣ ਲੜੀ ਜਾ ਰਹੀ ਹੈ? ਕਿਉਂਕਿ ਤਰਨਤਾਰਨ ਦੇ ਲੋਕ ਪਿਛਲੇ 3-4 ਸਾਲ ਤੋਂ ਵਿਕਾਸ ਦੀ ਉਡੀਕ ਕਰ ਰਹੇ ਨੇ, ਉਸ ਤੋਂ ਪਹਿਲਾਂ ਵੀ ਕਈ ਸ਼ਿਕਾਇਤਾਂ ਆ ਰਹੀਆਂ। ਹਰ ਵਾਰ ਉਹਨਾਂ ਮੁੱਦਿਆਂ ਤੇ ਚੋਣ ਹਰੇਕ ਪਾਰਟੀ ਲੜਦੀ ਹੈ, ਲੇਕਿਨ ਹੱਲ ਪੂਰਨ ਤੌਰ ਤੇ ਹੁੰਦਾ ਨਹੀਂ ਦਿਖਿਆ। ਕੀ ਮੰਨਣਾ ਹੈ, ਕੀ ਵਿਚਾਰ ਬਣਾਇਆ, ਕੀ ਮੈਨੀਫੈਸਟੋ ਤਿਆਰ ਕੀਤਾ ਬਤੌਰ ਆਜ਼ਾਦ ਉਮੀਦਵਾਰ?
ਵੇਖੋ ਜੀ, ਅਸੀਂ ਹਲਕਾ ਤਰਨਤਾਰਨ ਦੇ ਵਿੱਚ ਬਹੁਤ ਜ਼ਿਆਦਾ ਮੁੱਦੇ ਨੇ, ਜਿਵੇਂ ਵਿਕਾਸ ਨੂੰ ਲਾ ਲਓ ਔਰ ਫਿਰੌਤੀਆਂ ਖਾਸ ਕਰਕੇ ਹਲਕਾ ਤਰਨਤਾਰਨ ਦੇ ਵਿੱਚ ਬਹੁਤ ਜ਼ਿਆਦਾ ਮੰਗੀਆਂ ਜਾ ਰਹੀਆਂ ਨੇ, ਸ਼ਰੇਆਮ ਕਤਲ ਕੀਤੇ ਜਾਂਦੇ ਨੇ ਔਰ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ, ਉਹ ਪਰਿਵਾਰ ਜਿਹੜੇ ਰੁਲਦੇ ਰਹਿ ਜਾਂਦੇ ਨੇ। ਸੋ ਅਸੀਂ ਕਾਫੀ ਮੁੱਦੇ ਜਿਹੜੇ ਲੈ ਕੇ ਆਏ ਹਾਂ, ਜਿਵੇਂ ਕਿ ਲਾ ਲਓ ਜਿਹੜਾ ਡੀਸੀ ਦਫ਼ਤਰ ਦੇ ਜਿਹੜਾ ਰੇਟ ਹੈਗੇ ਨੇ ਉਹ ਪਿਛਲੇ ਲੰਮੇ ਸਮੇਂ ਤੋਂ 15,000 ਹੀ। ਅਸੀਂ ਚਾਹੁੰਦੇ ਹਾਂ ਕਿ ਪ੍ਰਾਈਵੇਟ ਰੇਟ ਜਿਹੜੇ ਉਹਨਾਂ ਦੇ ਵਧਾਏ ਜਾਣ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਹੋ ਗਈ ਹੈ। ਅਤੇ ਜਿਹੜਾ ਡੀਸੀ ਰੇਟ ਹੈ ਉਸ ਨੂੰ ਵੀ ਸਾਡੇ ਵੱਲੋਂ ਜਿਹੜਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵਧਾਇਆ ਜਾਵੇਗਾ। ਔਰ ਜਿਹੜਾ ਵਿਕਾਸ ਦੀ ਗੱਲ ਕਰੀਏ ਤਾਂ ਵਿਕਾਸ ਸਾਡੇ ਹਲਕੇ ਤਰਨਤਾਰਨ ਦੇ ਵਿੱਚ ਪਿਛਲੇ 4 ਸਾਲ ਤੋਂ ਵੀ ਬਿਲਕੁਲ ਕੁਛ ਨਹੀਂ ਹੋਇਆ, ਉਹ ਵਿਕਾਸ ਵੀ ਕੀਤਾ ਜਾਵੇਗਾ। ਔਰ ਇਹ ਜਿਹੜਾ ਹਲਕਾ ਤਰਨਤਾਰਨ ਦੇ ਵਿੱਚ ਲਗਾਤਾਰ ਹੀ ਕਾਨੂੰਨ ਨੂੰ ਜਿਹੜਾ ਹੱਥਾਂ ਵਿੱਚ ਲੈ ਕੇ ਜਿਹੜਾ ਇੱਥੇ ਗੁੰਡਾਗਰਦੀ ਹੋ ਰਹੀ ਹੈ, ਕਤਲ ਹੋ ਰਹੇ ਨੇ, ਫਰੌਤੀਆਂ ਮੰਗੀਆਂ ਜਾ ਰਹੀਆਂ। ਸੋ ਜਿਹੜਾ ਫਰੌਤੀਆਂ ਵਾਲਾ ਸਿਸਟਮ ਹੈ, ਉਸ ਨੂੰ ਰੋਕਿਆ ਜਾਵੇਗਾ।
ਤੁਹਾਡਾ ਨਾਮ ਚਰਚਾ 'ਚ ਆਇਆ ਕਿਉਂਕਿ ਬੀਤੇ ਜੇ ਸਭ ਨੇ ਦੇਖਿਆ, ਪੂਰੇ ਪੰਜਾਬ 'ਚ ਨਹੀਂ ਪੂਰੀ ਦੁਨੀਆ 'ਚ ਸੁਨੇਹਾ ਗਿਆ ਜਿਸ ਤਰੀਕੇ ਨਾਲ ਇੱਥੋਂ ਵਿਧਾਨ ਸਭਾ ਖਡੂਰ ਸਾਹਿਬ ਦੇ ਐਮਐਲਏ ਨੂੰ ਜੇਲ੍ਹ ਹੋਈ, ਸਭ ਤੋਂ ਚਰਚੇ ਤੁਹਾਡਾ ਨਾਮ ਹੋਇਆ, ਉਸ ਤੋਂ ਬਾਅਦ ਤੁਹਾਡੀ ਇੱਕ ਵੱਡੀ ਪਹਿਚਾਣ ਬਣੀ ਹੈ। ਲੇਕਿਨ ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਇੰਨੇ ਵੱਡੇ ਨੁਮਾਇੰਦੇ ਨੂੰ ਸਜ਼ਾ ਕਰਵਾਉਣ ਤੋਂ ਬਾਅਦ ਅੱਜ ਮੌਜੂਦਾ ਸੱਤਾਧਾਰੀ ਕਾਬਜ aam aadmi party ਹੈ, ਜਦੋਂ ਤੁਸੀਂ ਵਿਧਾਨ ਸਭਾ 'ਚ ਅਗਰ ਤੁਸੀਂ ਜਿੱਤ ਕੇ ਜਾਂਦੇ ਹੋ, ਲੋਕ ਫਤਵਾ ਦਿੰਦੇ ਨੇ, ਤੁਹਾਨੂੰ ਮੁਸ਼ਕਲਾਂ ਆਉਣਗੀਆਂ ਫੰਡ ਲੈਣ ਵੇਲੇ, ਉੱਥੋਂ ਪੈਸਾ ਲੈਣ ਵੇਲੇ, ਕਿਉਂਕਿ ਬਹੁਤ ਨਾਮਵਰ ਵਿਧਾਇਕ ਉਹ ਵੀ ਸੀ ਜਿਨ੍ਹਾਂ ਨੂੰ ਜੇਲ੍ਹ ਹੋਈ ਹੈ।
ਵੇਖੋ ਜੀ, ਕਾਨੂੰਨ ਸਾਰਿਆਂ ਲਈ ਇੱਕ ਹੈ, ਬਰਾਬਰਤਾ ਹੈ। ਮੈਂ ਪਹਿਲਾਂ ਵੀ ਕਿਹਾ ਕਿ ਕਾਨੂੰਨ ਸਭ ਲਈ ਇੱਕ ਹੈ, ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ। ਨਾ ਤਾਂ ਗਰੀਬ ਉਹਨੂੰ ਆਪਣੇ ਹੱਥਾਂ ਦੇ ਵਿੱਚ ਲੈ ਸਕਦਾ ਹੈ, ਨਾ ਹੀ ਅਮੀਰ ਲੈ ਸਕਦਾ ਹੈ। ਸੋ ਜਿਹੜੇ ਵਿਧਾਨ ਸਭਾ ਦੇ ਵਿੱਚ ਫੰਡ ਨੇ ਜਾਂ ਲਾ ਲਈਏ ਸਾਡੇ ਐਮਪੀ ਦੇ ਫੰਡ ਨੇ, ਉਹ ਸਾਰੇ ਹੀ ਜਿਹੜੇ ਅਸੀਂ ਉਸ ਨੂੰ ਵਿਡਰਾਅ ਕਰਵਾਇਆ ਜਾਵੇਗਾ ਜਿੱਤ ਕੇ, ਔਰ ਉਹ ਜਿਹੜੇ ਫੰਡ ਨੇ ਉਹ ਸਾਰੇ ਹਲਕੇ ਤਰਨਤਾਰਨ ਦੇ ਵਿੱਚ ਲਾਏ ਜਾਣਗੇ ਔਰ ਲੋਕਾਂ ਨੂੰ ਜਿਹੜਾ ਸਹੂਲਤਾਂ ਦਿੱਤੀਆਂ ਜਾਣਗੀਆਂ। ਔਰ ਮੈਂ ਇੱਕ ਗੱਲ ਇੱਥੇ ਹੋਰ ਕਹਾਂਗੀ ਕਿ ਬਹੁਤ ਵੱਡੀ ਜਿਹੜੀ ਯੂਨੀਵਰਸਿਟੀ ਵੀ ਅਸੀਂ ਇੱਥੇ ਕ੍ਰੀਏਟ ਕਰਾਵਾਂਗੇ, ਜਿਹਦੇ ਵਿੱਚ ਜਿਹੜੀਆਂ ਸਾਡੀਆਂ ਬੇਟੀਆਂ ਨੇ ਉਹ ਬਾਹਰ ਜ਼ਿਲ੍ਹਿਆਂ ਤੋਂ ਜਾਂਦੀਆਂ ਨੇ ਐਜੂਕੇਸ਼ਨ ਲਈ, ਉਹ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਆਪਣੀ ਐਜੂਕੇਸ਼ਨ ਕਰ ਸਕਣਗੀਆਂ। ਉਹਨਾਂ ਨੂੰ ਬਹੁਤ ਸੌਖਾ ਹੈਗਾ ਕਿ ਕੁੜੀਆਂ ਨੂੰ ਬਾਹਰ ਜਾਣਾ ਬਹੁਤ ਜ਼ਿਆਦਾ ਔਖਾ ਹੁੰਦਾ ਹੈ।
ਵੱਡੇ ਤੌਰ ਤੇ ਜੇਕਰ ਗੱਲ ਕਰੀਏ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਜਿਹੜੀ ਹੋ ਰਹੀ ਹੈ, ਉਸ ਦੇ ਵਿੱਚ ਕਈ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ ਨੇ, ਕੁਝ ਆਜ਼ਾਦ ਵੀ ਆ ਰਹੇ ਨੇ। ਮੁਕਾਬਲਾ ਕਿਸ ਨਾਲ ਮੰਨਦੇ? ਕਿਉਂਕਿ ਮੌਜੂਦਾ ਸੱਤਾਧਾਰ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਹੈ, ਜਿਹੜੇ ਇੱਥੋਂ ਪਹਿਲਾਂ ਵੀ ਤਿੰਨ ਵਾਰ ਚੋਣ ਜਿੱਤ ਚੁੱਕੇ ਨੇ। ਉਹ ਕਹਿੰਦੇ ਆ ਕਿ ਮੇਰੇ ਆਪਣੇ ਜਿਹੜੇ ਲੋਕ ਬਹੁਤ ਵੱਡੀ ਗਿਣਤੀ 'ਚ ਨੇ, ਉਹਨਾਂ ਦਾ ਆਪਣਾ ਕੈਡਰ ਹੈ। ਉਹ ਕਹਿੰਦੇ ਕਿ ਬਹੁਤ ਆਰਾਮ ਦੇ ਨਾਲ ਇੱਥੋਂ ਜਿਹੜੀ aam aadmi party ਜਿੱਤ ਪ੍ਰਾਪਤ ਕਰ ਲੇਗੀ, ਕਾਬਜ਼ ਹੈ ਉਸ ਵਕਤ। ਕਿਤੇ ਨਾ ਕਿਤੇ ਮੁਸ਼ਕਲਾਂ ਨਹੀਂ ਆਉਣਗੀਆਂ ਮੁਕਾਬਲਾ ਕਰਨ ਦੇ ਵਿੱਚ, ਕਿਉਂਕਿ ਬਹੁਤ ਜੇ ਨੁਮਾਇੰਦੇ ਤਰਨਾਟ ਵੀ ਹੈਗੇ ਨੇ, ਬਹੁਤ ਜੇ ਮਜ਼ਬੂਤ ਨੁਮਾਇੰਦੇ ਵੀ ਹੈਗੇ ਨੇ।
ਮੈਂ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਆਪਣੇ 30-40 ਸਮਰਥਕ ਹੀ ਜਿਹੜੇ ਅਸੀਂ ਆਪਣੇ ਉਹ ਵੀ ਹਲਕੇ ਦੇ ਲੈ ਕੇ ਆਏ ਆਪਣੇ ਹਲਕੇ ਦੇ। ਇਹਨਾਂ ਦਾ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਪਾਰਟੀਆਂ ਦੇ ਇਕੱਠ ਨੇ, ਪਰ ਉਹ ਇਕੱਠ ਹਲਕੇ ਦੇ ਨਹੀਂ ਨੇ। ਮੈਂ ਜ਼ਰੂਰ ਦੱਸਣਾ ਚਾਹੁੰਦੀ ਹਾਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਕਿ ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਇਕੱਠੇ ਕੀਤੇ ਗਏ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਉਹ ਇਕੱਠਾ ਕਰਕੇ ਲੋਕਾਂ ਨੂੰ ਲਿਆਂਦਾ ਗਿਆ ਤੇ ਲੋਕਾਂ ਦੇ ਵਿੱਚ ਵੇਖੋ ਕਿੰਨੀਆਂ ਪਰੇਸ਼ਾਨੀਆਂ ਨੇ, ਰੋਡ ਜਾਮ ਕੀਤਾ ਗਿਆ, ਲੋਕਾਂ ਨੂੰ ਵਿਖਾਵਾ ਕੀਤਾ ਜਾ ਰਿਹਾ। ਉਹ ਕਿਉਂ ਕੀਤਾ ਜਾ ਰਿਹਾ? ਮੈਂ ਦੱਸਣਾ ਚਾਹੁੰਦੀ ਕਿ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਪਿਛਲੇ 4 ਸਾਲ ਤੋਂ, ਨਾ ਤਾਂ ਕੋਈ ਵਿਕਾਸ ਕੀਤਾ, ਨਾ ਹੀ ਕਿਸੇ ਨੂੰ ਇੱਥੇ ਸਹੂਲਤ ਦਿੱਤੀ ਹੈ। ਜਿਹੜਾ ਗਰੀਬ ਹੈ ਉਹ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ ਹੈ, ਜਿਹੜੀਆਂ ਗੁੰਡਾਗਰਦੀਆਂ ਨੇ ਉਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਇੱਥੇ ਐਜੂਕੇਸ਼ਨ ਨੂੰ ਪਹਿਲ ਨਹੀਂ ਦਿੱਤੀ ਜਾ ਰਹੀ, ਇੱਥੇ ਨਸ਼ੇ ਨੂੰ ਪਹਿਲ ਦਿੱਤੀ ਜਾ ਰਹੀ ਹੈ, ਅਨਪੜ੍ਹਤਾ ਵੱਧਦੀ ਜਾ ਰਹੀ ਹੈ। ਪ੍ਰਾਈਵੇਟ ਬੰਦਾ ਜਿਹੜਾ ਕੰਮ ਕਰਦਾ ਹੈ ਉਸ ਨੂੰ ਪੂਰੀ ਜਿਹੜੀ ਉਹਦੀ ਆਮਦਨ ਨਹੀਂ ਦਿੱਤੀ ਜਾਂਦੀ, ਉਹਨੂੰ 24 ਘੰਟੇ ਤੋਂ ਵੱਧ ਜਿਹੜਾ ਕੰਮ ਕਰਾਇਆ ਜਾਂਦਾ ਹੈ ਔਰ ਉਸ ਦੀ ਜਿਹੜੀ ਪੂਰੀ ਭਰਪਾਈ ਨਹੀਂ ਕੀਤੀ ਜਾਂਦੀ। ਲੋਕ ਇੱਥੇ ਬਹੁਤ ਜ਼ਿਆਦਾ ਹਰਾਸਮੈਂਟ ਹੋਏ ਪਏ ਨੇ, ਖਾਸ ਕਰਕੇ ਵੇਖੋ ਮੁਲਾਜ਼ਮ ਹਰਾਸਮੈਂਟ ਹੋਏ ਪਏ ਨੇ, ਉਹਨਾਂ ਦੀਆਂ ਜਿਹੜੀਆਂ ਦਿਨੋਂ ਦਿਨ ਬ ਦਿਨ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ। ਇਹਨਾਂ ਨੇ ਉਹ ਕੰਮ ਨਹੀਂ ਕੀਤੇ ਲੋਕਾਂ ਦੇ, ਇਸ ਕਰਕੇ ਬਾਹਰੋਂ ਇਹਨਾਂ ਨੂੰ ਲੋਕਾਂ ਨੂੰ ਲਿਆਉਣਾ ਪੈ ਰਿਹਾ ਹੈ, ਲੋਕਾਂ ਨੂੰ ਇਕੱਠ ਵਿਖਾਉਣਾ ਪੈ ਰਿਹਾ ਹੈ। ਇਹ ਸਿਰਫ ਦਿਖਾਵਾ ਕਰ ਰਹੇ ਨੇ।
ਅਸੀਂ ਦਿਖਾਵੇ ਨੂੰ ਪਹਿਲ ਨਹੀਂ ਦਿੰਦੇ, ਅਸੀਂ ਕੰਮ ਨੂੰ ਪਹਿਲ ਦਿੰਦੇ ਆ, ਕਿਉਂਕਿ ਅਸੀਂ ਪੈਸਾ ਜਿਹੜਾ ਆ ਉਸ ਨੂੰ ਵੇਸਟ ਨਹੀਂ ਸਮਝਦੇ, ਕਿਉਂਕਿ ਸਾਡੀ ਮਿਹਨਤ ਦੀ ਕਮਾਈ ਹੈ ਤੇ ਇਹਨਾਂ ਦੀ ਨਸ਼ਾ ਤਸਕਰਾਂ ਦੀ ਕਮਾਈ ਹੈ, ਇਹਨਾਂ ਦੀ ਰੱਦੀ ਹੈ। ਸੋ ਅਸੀਂ ਇਹ ਜਿਹੜਾ ਪੈਸਾ ਹੈ ਅਸੀਂ ਸਮਝਦੇ ਹਾਂ, ਕਿਉਂਕਿ ਅਸੀਂ ਗਰੀਬੀ ਚੋਂ ਉੱਠੇ ਹਾਂ, ਪੈਸਾ ਕਿਵੇਂ ਕਮਾਈਦਾ ਹੈ। ਇਹ ਪੈਸਾ ਜਿਹੜਾ ਅਸੀਂ ਗਰੀਬਾਂ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹਾਂ, ਨਾ ਕਿ ਆਪਣੇ ਵੱਡੇ ਵੱਡੇ ਬੋਰਡ ਲਾ ਕੇ ਤੇ ਆਪਣੀ ਜਿਹੜੀ ਹੈ ਮਸ਼ਹੂਰੀ ਕਰਨਾ ਚਾਹੁੰਦੇ ਹਾਂ।
ਠੀਕ ਹੈ ਬਾਬਾ ਜੀ, ਘੱਟ ਲਫ਼ਜ਼ਾਂ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ ਤਰਨਤਾਰਨ ਵਾਸੀਆਂ ਨੂੰ, ਕਿਉਂਕਿ ਹਰਵਿੰਦਰ ਕੌਰ ਉਸਮਾ ਜਿਹੜੇ ਚੋਣ ਲੜਨ ਜਾ ਰਹੇ ਨੇ, ਪਹਿਲਾਂ ਵੀ ਚਰਚਾ 'ਚ ਨਾਮ ਹੈਗਾ, ਲੇਕਿਨ ਕੀ ਸਮਝਦੇ ਹੋ ਮੁਕਾਬਲਾ ਕਿੰਨਾ ਤੇ ਕੀ ਅਪੀਲ ਹੈ?
ਮੈਂ ਪਹਿਲਾਂ ਤਾਂ ਤਰਨਤਾਰਨ ਵਾਸੀਆਂ ਦਾ ਧੰਨਵਾਦ ਕਰਦਾ। ਮੈਂ ਅਪੀਲ ਕਰਦਾ ਕਿ ਸਾਥੀਓ ਸੂਝਵਾਨ ਹੋਵੋ, ਕਿਉਂਕਿ ਜਿਹੜੀ ਅਸੀਂ ਨਾ ਤੇ ਰੈਲੀਆਂ ਦੀ ਰਾਜਨੀਤੀ ਕਰਨਾ ਚਾਹੁੰਦੇ ਹਾਂ, ਨਾ ਹੀ ਬੋਰਡਾਂ ਦੀ ਰਾਜਨੀਤੀ ਕਰਨਾ ਚਾਹੁੰਦੇ ਹਾਂ। ਅਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਬਣਾਉਣ ਦੀ ਰਾਜਨੀਤੀ ਕਰਨਾ ਚਾਹੁੰਦੇ ਹਾਂ ਕਿ ਲੋਕ ਜਿਹੜੇ ਆ ਪਰੇਸ਼ਾਨ ਹੁੰਦੇ ਆ, ਵਿਕਾਸ ਕਾਰਜ ਬਿਲਕੁਲ ਨਹੀਂ ਕੀਤੇ ਜਾ ਰਹੇ। ਪਿਛਲੇ 3.5 ਸਾਲ ਇਹਨਾਂ ਦੀ ਸਰਕਾਰ ਰਹੀ ਹੈ, 3.5 ਸਾਲ ਇਹਨਾਂ ਦਾ MLA ਰਿਹਾ, ਅਜੇ ਤੱਕ ਗਲੀਆਂ ਨਾਲੀਆਂ ਹੀ ਨਹੀਂ ਸੈੱਟ ਹੋਈਆਂ ਇਹਨਾਂ ਕੋਲ, ਕੂੜੇ ਦਾ ਢੇਰ ਜਗ੍ਹਾ ਜਗ੍ਹਾ ਲੱਗਾ ਹੈ। ਸ਼ਹਿਰ ਦੇ ਵਿੱਚ ਅਨੁਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ ਹੈ, ਦਿਨ ਰਾਤ ਲੋਕਾਂ ਦੇ ਕਤਲ ਕਰ ਦਿੱਤੇ ਜਾਂਦੇ ਨੇ ਤੇ ਉਹਨਾਂ ਨੂੰ ਯਾਨੀ ਕਿ ਇਨਸਾਫ ਵੀ ਨਹੀਂ ਦਿੱਤਾ ਜਾਂਦਾ। ਜੇ ਇਹਨਾਂ ਦੀ ਸਰਕਾਰ ਹੈ, ਹੁਣ ਦੇਖਿਆ ਹੋਊਗਾ ਤੁਸੀਂ ਕੱਲ੍ਹ ਜਾਂ ਪਰਸੋਂ ਰੋਡ ਸ਼ੋਅ ਹੋਏ ਆ ਤੇ ਉੱਥੇ ਬਾਹਰ ਦੇ ਜ਼ਿਲ੍ਹਿਆਂ 'ਚੋਂ, ਆਮ ਹੀ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਚੱਲਿਆ, ਬਾਹਰਲੇ ਜ਼ਿਲ੍ਹਿਆਂ 'ਚੋਂ ਲੋਕ ਬੁਲਾ ਕੇ ਤੇ ਇਹ ਸਾਬਤ ਕੀ ਕਰਨਾ ਚਾਹੁੰਦੇ ਆ ਕਿ ਇਸ ਕਰਕੇ ਕਿਉਂਕਿ ਲੋਕਾਂ ਦੇ ਦਿਲਾਂ 'ਚ ਜਗ੍ਹਾ ਨਹੀਂ ਬਣਾ ਪਾਏ। ਇਸ ਕਰਕੇ ਜਿਹੜੀ ਆ ਸਾਨੂੰ ਜਿਹੜਾ ਆਸ ਹੈ, ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈ, ਕਿਉਂਕਿ ਅਸੀਂ ਜਿੱਤੇ ਪਏ ਹਾਂ। ਸਾਡਾ ਜਿਹੜਾ ਸਮਾਜ ਹੈ, ਸਾਡਾ ਭਾਈਚਾਰਾ, ਸਾਡਾ ਜਿਹੜਾ ਤਰਨਤਾਰਨ ਲੋਕ ਹੈ, ਸਾਡੇ ਜਿਹੜੇ ਤਰਨਤਾਰਨ ਦੇ ਵੋਟਰ ਸੂਝਵਾਨ ਹੈ, ਉਹ ਸਾਨੂੰ ਫਤਵਾ ਜਿਹੜਾ ਨਹੀਂ।
ਕਿੰਨੀ ਲੀਡ ਰਹਿਣ ਵਾਲੀ ਹੈ ਜੇਕਰ
1 ਲੱਖ ਤੋਂ ਲੀਡ ਉੱਪਰ ਜਾਏਗੀ ਜੀ।
ਕਿੰਨੀ?
1 ਲੱਖ ਤੋਂ ਲੀਡ, ਪਹਿਲੀ ਲੀਡ ਚ 10,000 11,000 ਜਾਏਗਾ ਜੀ। ਜਦੋਂ ਪਹਿਲਾ ਪਹਿਲਾ ਰਿਜ਼ਲਟ ਆਏਗਾ, ਮੇਰੀ ਬੇਟੀ ਦੀ ਜੋ ਲੀਡ ਹੋਏਗੀ ਘੱਟੋ ਘੱਟ 11,000 ਹੋਏਗੀ, 11 ਤੋਂ 20,000 ਦੇ ਵਿੱਚ। ਉਹ ਲੀਡ ਫਿਰ ਟੁੱਟੇਗੀ ਨਹੀਂ, ਵੱਧਦੀ ਜਾਏਗੀ।
ਇੰਨਾ ਵਿਸ਼ਵਾਸ ਹੈ ਤਰਨਤਾਰਨ ਦੇ?
ਵਿਸ਼ਵਾਸ, ਫੁੱਲ ਵਿਸ਼ਵਾਸ ਹੈ ਜੀ, ਪੂਰੀ ਕੌਮ ਤੇ ਵਿਸ਼ਵਾਸ ਹੈ। ਕੌਮ ਜਾਗ ਗਈ। ਮੈਂ ਇਸ ਚੀਜ਼ ਦਾ ਮੈਂ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇਣ ਲਈ।
ਹਾਂਜੀ।
ਸੋ ਸਾਰੀ ਇੱਥੇ ਟੀਮ ਪਹੁੰਚੀ ਸੀਗੀ, ਨਾਲ ਦੇ ਨਾਲ ਉਹਨਾਂ ਦੇ ਐਡਵੋਕੇਟ ਪਹੁੰਚੇ, ਉਹਨਾਂ ਦੇ ਪਿਤਾ ਜੀ ਪਹੁੰਚੇ, ਨਾਲ ਦੇ ਨਾਲ ਹਰਵਿੰਦਰ ਕੌਰ ਉਸਮਾ ਜਿਹੜੇ ਇੱਥੋਂ ਦੇ ਆਜ਼ਾਦ ਉਮੀਦਵਾਰ ਬਣੇ ਨੇ। ਸੋ ਆਪਣੇ ਵਾਲਮੀਕ ਭਾਈਚਾਰੇ ਨੂੰ, ਆਪਣੇ ਭਾਈਚਾਰੇ ਨੂੰ ਅਪੀਲ ਕੀਤੀ ਹੈ ਕਿ ਇੱਥੋਂ ਜਿਹੜੀ ਜਿੱਤ ਸਾਡੀ ਹੋਏਗੀ, ਸਾਨੂੰ ਵੋਟ ਦਿੱਤੀ ਜਾਵੇ। ਤਰਨਤਾਰਨ ਦੇ ਲੋਕਾਂ ਨੂੰ ਅਪੀਲ ਕੀਤੀ ਹੈ। ਸੋ ਦੇਖਦੇ ਹਾਂ 11 ਨਵੰਬਰ ਨੂੰ ਜਿਹੜੀ ਜਨਤਾ ਹੈ ਕਿਸ ਨੂੰ ਵੋਟਾਂ ਪਾਉਂਦੀ ਹੈ ਤੇ 14 ਨਵੰਬਰ ਨੂੰ ਨਤੀਜੇ ਆਉਂਦੇ ਨੇ ਤੇ ਕਿਸ ਦੇ ਹੱਕ ਦੇ ਵਿੱਚ ਨਤੀਜੇ ਉਤਰਦੇ ਨੇ। ਤੁਸੀਂ ਜੁੜੇ ਹਮਦਰਦ ਟੀਵੀ ਨਾਲ, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।